Viewers, welcome back in our program. ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਫੇਸਬੁੱਕ ਮੈਸੇਜ ਆਇਆ ਹੈ ਕਰਨਾਲ ਤੋਂ ਵੀਰ ਮਾਨ ਸਿੰਘ ਜੀ ਦਾ। ਇਹ ਲਿਖਦੇ ਹਨ, ਡਾਕਟਰ ਅਮਰਜੀਤ ਸਿੰਘ ਜੀ ਤੇ ਭੈਣ ਨੀਲਮ ਕੌਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਮੈਂ ਅੱਜ ਦੀਆਂ ਅਖਬਾਰਾਂ ਪੜ੍ਹ ਰਿਹਾ ਸੀ ਕਿ ਅਮਰੀਕਾ ਭਾਰਤ ਵਿੱਚ ਛੇ ਪਰਮਾਣੂ ਰਿਐਕਟਰ ਲਾਉਣ ਜਾ ਰਿਹਾ ਹੈ। ਜੇ ਕੋਈ ਰਿਐਕਟਰ Punjab ਵਿੱਚ ਲਾਉਂਦੇ ਨੇ ਤਾਂ ਇਹਦੇ ਕੀ ਨਫੇ ਨੁਕਸਾਨ ਹੋ ਸਕਦੇ ਨੇ? ਮੇਰੇ ਖਿਆਲ 'ਚ Punjab ਦਾ ਨਫਾ ਤੇ ਭਾਰਤੀ ਸਟੇਟ ਕਰ ਨਹੀਂ ਸਕਦੀ, ਪਰ ਨੁਕਸਾਨ ਜ਼ਰੂਰ ਕਰ ਸਕਦੀ ਹੈ। ਕੀ ਇਹ ਭਵਿੱਖ ਵਿੱਚ ਸਿੱਖ ਨਸਲਕੁਸ਼ੀ ਦਾ ਕਾਰਨ ਬਣ ਸਕਦਾ ਹੈ, ਜਿਵੇਂ ਕਿ ਇਹਦੀ ਜਾਣਬੁੱਝ ਕੇ ਕੀਤੀ ਗਈ ਲੀਕਿੰਗ ਤੇ ਵੇਸਟੇਜ ਸਾਡੇ ਲਈ ਨੁਕਸਾਨਦਾਇਕ ਹੋ ਸਕਦੀ ਹੈ, ਜਿਵੇਂ ਕਿ ਭੋਪਾਲ ਗੈਸ ਕਾਂਡ, ਚੇਰਨੋਬਿਲ, ਯੂਕਰੇਨ ਨਿਊਕਲੀਅਰ ਤੇ ਜਾਪਾਨ ਵਿੱਚ ਹੋਈ ਲੀਕੇਜ। ਜੇ ਇਹ Punjab ਵਿੱਚ ਲਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕੀ ਸਾਨੂੰ ਜ਼ੋਰਦਾਰ ਵਿਰੋਧ ਕਰਨਾ ਚਾਹੀਦਾ ਹੈ? ਕਿਉਂਕਿ ਜੇ ਇਹ Punjab ਪ੍ਰਤੀ ਇਮਾਨਦਾਰ ਨੇ ਤਾਂ Punjab ਨੂੰ ਆਪਣੇ ਡੈਮਾਂ ਤੋਂ ਲੋੜ ਮੁਤਾਬਕ ਬਿਜਲੀ ਮਿਲ ਸਕਦੀ ਹੈ, ਪਰ ਇਹਨਾਂ ਦੀ ਕਮੀਨਗੀ ਜਗ ਜ਼ਾਹਰ ਏ ਤੇ ਇਹ Punjab ਨੂੰ ਖਤਮ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਜ਼ਰੂਰ ਦੱਸਣਾ। Khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, ਜ਼ਿੰਦਾਬਾਦ। ਵੀਰ ਮਾਨ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਹਰਿਆਣੇ ਦੇ ਕਰਨਾਲ ਸ਼ਹਿਰ ਚੋਂ ਸਾਨੂੰ ਲਿਖਿਆ।
ਜੀ।
ਹੁਣ ਅਸੀਂ ਇਹ ਗੱਲ ਮਾਣ ਨਾਲ ਕਹਿ ਸਕਦੇ ਹਾਂ ਕਿ T V eighty-four ਦਾ ਦੁਨੀਆ ਦੇ ਹਰ ਕੋਨੇ ਦੇ ਵਿੱਚ ਕੋਈ ਨਾ ਕੋਈ ਐਡਮਾਇਰਰ, ਦਰਸ਼ਕ, ਸਰੋਤਾ ਮੌਜੂਦ ਹੈ ਔਰ ਸਾਨੂੰ ਖੁਸ਼ੀ ਹੁੰਦੀ ਹੈ ਕਿ ਉਹ ਸਿਰਫ ਇਸ ਨੂੰ ਵਾਚ ਹੀ ਨਹੀਂ ਕਰਦੇ ਜਾਂ ਸੁਣਦੇ ਹੀ ਨਹੀਂ, ਆਪਣੀ ਰਾਏ ਵੀ ਦਿੰਦੇ ਨੇ।
ਜੀ।
ਔਰ ਜਿਹੜੇ ਗੰਭੀਰ ਸਾਡੇ ਦਰਸ਼ਕ ਨੇ, ਚਿੰਤਕ ਨੇ, ਉਹ ਉਹਨਾਂ ਮਸਲਿਆਂ ਬੇਸ਼ੱਕ ਅੱਜ ਇਮੀਡੀਏਟਲੀ ਬਹੁਤਿਆਂ ਨੂੰ ਇਹ ਨਾ ਵੀ ਪਤਾ ਹੋਏ ਕਿ ਵੀ ਇਹ ਕਦੋਂ ਲੱਗਣਾ ਹੈ ਜਾਂ ਕਿੱਥੇ ਹੈ, ਕੀ ਹੈ, ਪਰ ਉਹ ਦੁਸ਼ਮਣ ਦੇ ਹਰ ਹਥਿਆਰ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਨੇ ਕਿ ਕਿਵੇਂ ਬੀਤੇ ਦੇ ਵਿੱਚ ਉਹਨਾਂ ਨੇ ਹਰ ਉਹ ਹਥਿਆਰ ਸਾਡੇ ਤੇ ਅਜਮਾਇਆ। ਕੱਲਾ ਸਾਮ ਦਾਮ ਦੰਡ ਭੇਦ ਚਾਣਕਿਆ ਨੀਤੀ ਦੇ ਹਥਿਆਰ ਹੀ ਨਹੀਂ, ਜਿਵੇਂ ਉਹਨਾਂ ਨੇ ਡੈਮਾਂ ਦੀ ਗੱਲ ਕੀਤੀ ਕਿ ਵੀ ਡੈਮਾਂ ਦਾ ਚੋਂ ਜਿਹੜੀ ਬਿਜਲੀ ਹੈ, ਪਾਣੀ ਵੀ ਗੈਰ ਰਾਈਪੇਰੀਅਨ ਹਰਿਆਣਾ ਔਰ ਰਾਜਸਥਾਨ ਨੂੰ ਜਾ ਰਿਹਾ ਹੈ, ਬਿਜਲੀ ਵੀ ਉਹਦੇ ਨਾਲ ਮੁਫਤ ਦਿੱਲੀ ਨੂੰ ਵੀ ਜਾ ਰਹੀ ਹੈ, ਪਰ ਇਸੇ ਪਾਣੀ ਨੂੰ ਉਹਨਾਂ ਨੇ ਬਤੌਰੇ ਹਥਿਆਰ ਵੀ ਵਰਤਿਆ ਉੱਨੀ ਸੌ ਅਠਾਸੀ ਦੇ ਵਿੱਚ, ਜਦੋਂ Punjab ਦੇ ਵਿੱਚ ਮੀਂਹ ਲਗਾਤਾਰ ਤਿੰਨ ਚਾਰ ਦਿਨ ਪਏ ਔਰ ਬਿਨਾਂ ਵਾਰਨਿੰਗ ਦਿੱਤੇ ਇਹਨਾਂ ਨੇ ਪਾਣੀ ਛੱਡ ਦਿੱਤਾ।
ਜੀ
ਨਤੀਜੇ ਦੇ ਤੌਰ ਤੇ ਦਸ ਹਜ਼ਾਰ ਤੋਂ ਜ਼ਿਆਦਾ ਲੋਕ ਡੁੱਬੇ, ਲੱਖਾਂ ਡੰਗਰ ਮਾਰੇ ਗਏ ਔਰ ਉਹਨਾਂ ਨੇ ਇਸ ਦਾ ਕਾਮਯਾਬ ਤਜਰਬਾ ਵੀ ਕਰ ਲਿਆ ਕਿ ਭਵਿੱਖ ਦੇ ਵਿੱਚ ਜੇ ਉਹਨਾਂ ਨੇ ਰੋੜਨਾ ਸਾਨੂੰ ਵੀ ਔਰ ਪਾਕਿਸਤਾਨ ਨੂੰ ਵੀ। ਜਦੋਂ ਇਹ ਅਠਾਸੀ ਦਾ ਪੀਰੀਅਡ ਹੋਇਆ, ਲਾਹੌਰ ਦੇ ਵਿੱਚ ਵੀ ਪੰਜ ਪੰਜ ਫੁੱਟ ਪਾਣੀ ਜਿਹੜਾ ਲਾਹੌਰ ਦੀਆਂ ਗਲੀਆਂ ਔਰ ਸੜਕਾਂ ਦੇ ਉੱਤੇ ਸੀ।
ਜੀ।
ਸੋ ਜ਼ਾਹਰ ਹੈ ਵੀ ਉਹਨਾਂ ਨੇ ਜਦੋਂ ਆਲਰੇਡੀ ਪਾਣੀ ਨੂੰ ਵੀ ਐਜ਼ ਏ ਵੈਪਨ ਇਸਤੇਮਾਲ ਕੀਤਾ ਹੋਏ ਤੇ ਫਿਰ ਨਿਊਕਲੀਅਰ ਰਿਐਕਟਰ ਜਾਂ ਉਸ ਸਾਰੇ ਦਾ ਜਿਹੜਾ ਕਿਸੇ ਪਾਸਿਓਂ ਵੀ ਗੱਲ ਕੱਲੀ ਲੀਕੇਜ ਦੀ ਨਹੀਂ ਜਾਂ ਉਹਨਾਂ ਦੇ ਹਥਿਆਰ ਨਾਲ ਵਰਤਣ ਦੀ ਨਹੀਂ, ਈਵਨ ਕਿਸੇ ਵੀ ਸੰਭਾਵਿਤ ਲੜਾਈ ਦੇ ਮਾਮਲੇ 'ਚ ਹੁਣ ਇੱਕ ਪਾਸੇ ਜੇ Punjab ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ, ਦੂਸਰੇ ਪਾਸਿਓਂ ਅਸੀਂ ਦੇਖਦੇ ਹਾਂ ਹੁਣ ਜਿਵੇਂ ਇਹਨਾਂ ਨੇ ਦਲਾਈ ਲਾਮਾ ਧਰਮਸ਼ਾਲਾ ਬਿਠਾਇਆ ਹੋਇਆ ਔਰ ਇਸ ਪਾਸਿਓਂ ਲਾਹੌਲ ਸਪੀਤੀ ਵਾਲੇ ਪਾਸਿਓਂ, ਰੋਹਤਾਂਗ ਪਾਸ ਪਾਸ ਵਾਲੇ ਪਾਸਿਓਂ ਚਾਈਨਾ ਨਾਲ ਵੀ ਬਾਰਡਰ ਲੱਗਦਾ।
ਜੀ
ਜੇ ਹੁਣ ਚਾਈਨਾ ਦੇ ਨਾਲ ਇੰਨੀ ਹੋਸਟਿਲਿਟੀ ਇਹ ਸਹੇੜ ਰਹੇ ਨੇ, ਅਮਰੀਕਾ ਦੀ ਲੜਾਈ ਉੱਥੇ ਲੜਨ ਨੂੰ ਤਿਆਰ ਨੇ, ਸੋ ਇਸ ਦਾ ਮਤਲਬ ਇਹ ਹੈ ਵੀ ਅਸੀਂ ਤਾਂ ਦੋਨੋਂ ਹੀ ਜਿਹੜੀਆਂ ਨਿਊਕਲੀਅਰ ਸ਼ਕਤੀਆਂ ਨੇ, ਇੱਕ ਪਾਸੇ ਚਾਈਨਾ, ਇੱਕ ਪਾਸੇ ਪਾਕਿਸਤਾਨ ਔਰ India ਆਪਣੇ ਆਪ 'ਚ ਨਿਊਕਲੀਅਰ, ਉਹਨਾਂ ਦੇ ਵਿਚਾਲੇ। ਹਾਂ, ਮੈਂ ਇਹ ਜ਼ਰੂਰ ਕਹਿ ਸਕਦਾ, ਅਜੇ ਤਾਂ ਕੋਈ ਪ੍ਰਪੋਜ਼ਲ ਵੀ ਨਹੀਂ ਹੈ ਵੀ ਇਹਨਾਂ ਨੇ Punjab ਚ ਲਾਉਣਾ, ਲੇਕਿਨ ਕੈਪਟਨ ਅਮਰਿੰਦਰ ਸਿੰਘ ਬੇਸ਼ੱਕ ਅਸੀਂ ਉਸ ਦੇ ਹਰ ਜਿਹੜਾ ਹਉਮੈ ਭਰੇ ਜਾਂ ਐਂਟੀ ਪੰਥ ਐਕਸ਼ਨ ਦੀ ਦੇ ਉੱਤੇ ਕਮੈਂਟਰੀ ਕਰਦੇ ਹਾਂ, ਉਹਦੀ ਖਬਰ ਲੈਂਦੇ।
ਜੀ।
ਹੁਣ ਵੀ ਉਹਨੇ ਆਊਟ ਆਫ ਦਾ ਵੇ ਜਾ ਕੇ ਜੇ ਕਮਲਨਾਥ ਨੂੰ ਲਾਇਆ, ਔਰ ਈਵਨ ਮੈਂ ਦੇਖ ਰਿਹਾ ਸੀ ਕਿ ਮਨੋਹਰ ਸਿੰਘ ਗਿੱਲ ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਰਹੇ, ਬਾਅਦ ਚ ਕਾਂਗਰਸ ਟਿਕਟ ਦੇ ਉੱਤੇ ਰਾਜ ਸਭਾ ਮੈਂਬਰ ਵੀ ਬਣੇ, ਉਹਨਾਂ ਨੇ ਵੀ ਅੱਜ ਜਿਹੜਾ ਅਪੋਜ਼ ਕੀਤਾ ਕਿ ਕਮਲਨਾਥ ਨੂੰ ਲਾਣਾ ਕਾਂਗਰਸ ਇੰਚਾਰਜ Punjab ਦੇ ਵਿੱਚ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣਾ। ਪਰ ਅਮਰਿੰਦਰ ਸਿੰਘ ਜਿਹੜਾ ਇੱਕ ਪਾਸੇ ਸੁਨੀਲ ਜਾਖੜ ਨੂੰ ਬਿਠਾਇਆ ਹੋਇਆ, ਇੱਕ ਪਾਸੇ ਹੋਰ ਨੂੰ ਡਿਫੈਂਡ ਕਰ ਰਿਹਾ ਹੈ ਕਿ ਜੀ ਉਹਦਾ ਰਿਕਾਰਡ ਬਿਲਕੁਲ ਕਲੀਨ ਹੈ, ਉਹਨੂੰ ਮਿਸ਼ਰਾ ਕਮਿਸ਼ਨ ਨੇ ਕਲੀਨ ਕਰਤਾ, ਨਾਨਾਵਤੀ ਕਮਿਸ਼ਨ ਨੇ ਕਰਤਾ, ਉਹ ਬਾਦਲ ਉਹਦੇ ਨਾਲ ਫੋਟੋਆਂ ਲਵਾਉਂਦਾ ਰਿਹਾ, ਉਹਦੀ ਕੋਠੀ ਜਾਂਦਾ ਰਿਹਾ।
ਜੀ
ਸੋ ਇਹ ਗੱਲ ਬਿਸਾਈਡਸ ਹੈ, ਪਰ ਇੱਕ ਮੈਂ ਗੱਲ ਜਿਹੜੀ ਉਹਦੇ ਕ੍ਰੈਡਿਟ 'ਚ ਦੇਣਾ ਚਾਹੁੰਦਾ ਕਿ ਜਦੋਂ ਉਹ ਚੀਫ ਮਿਨਿਸਟਰ ਸੀ Punjab ਦਾ, ਉਦੋਂ ਇਹ ਇੱਕ ਪ੍ਰਪੋਜ਼ਲ ਕਿ ਜੀ ਨਿਊਕਲੀਅਰ ਰਿਐਕਟਰ ਲਾਣਾ ਹੈ, ਲੇਕਿਨ ਅਮਰਿੰਦਰ ਸਿੰਘ ਨੇ ਇਸ ਨੂੰ ਅਪੋਜ਼ ਕੀਤਾ ਸੀ। ਉਹਨੇ ਕਿਹਾ ਸੀ ਕਿ Punjab ਡੈਂਸਲੀ ਪੋਪੂਲੇਟਡ ਹੈ। ਉਹਨੇ ਇਹ ਤਾਂ ਨਹੀਂ ਸੀ ਕਿਹਾ ਵੀ ਤੁਸੀਂ ਕੱਲ੍ਹ ਨੂੰ ਐਜ਼ ਏ ਐਨਮੀ ਤੁਸੀਂ ਇਹਨੂੰ ਵੈਪਨ ਯੂਜ਼ ਕਰੋਗੇ, ਪਰ ਉਹਨੇ ਕਿਹਾ ਵੀ ਡੈਂਸਲੀ ਪੋਪੂਲੇਟਡ ਹੈ, ਕੋਈ ਵੀ ਜਿਹੜਾ ਮਿਸਹੈਪ ਐਕਸੀਡੈਂਟ ਉਹ ਨੁਕਸਾਨ ਕਰੇਗਾ।
ਜੀ
ਸੋ ਅਸੀਂ ਸਮਝਦੇ ਹਾਂ ਕਿ ਇਹ ਪਾਰਟ, ਔਰ ਉਹਨਾਂ ਨੇ ਵੀਰ ਕਰਨੈਲ ਸਿੰਘ ਜੀ, ਮਾਨ ਸਿੰਘ ਜੀ ਨੇ ਤਿੰਨ ਉਦਾਹਰਨਾਂ ਦਿੱਤੀਆਂ ਹੀ ਨੇ, ਜਿਨ੍ਹਾਂ ਦੇ ਵਿੱਚ ਅਸੀਂ ਵੀ ਪਹਿਲੇ ਜਦੋਂ ਅਸੀਂ ਸੈਗਮੈਂਟ ਕੀਤਾ ਉਹਦੇ 'ਚ ਅਸੀਂ ਚਰਨੋਬਿਲ ਦਾ ਜ਼ਿਕਰ ਵੀ ਕੀਤਾ ਹੈ, ਉਹਦੇ 'ਚ ਭੋਪਾਲ ਦਾ ਵੀ ਕੀਤਾ, ਪਰ ਉਹਨਾਂ ਨੇ ਇਹ ਯਾਦ ਕਰਵਾ ਦਿੱਤਾ ਜਾਪਾਨ।
ਪਹਿਲੇ ਸੈਗਮੈਂਟ 'ਚ ਗੱਲ ਕੀਤੀ ਸੀ। ਜੀ
ਜਾਪਾਨ ਦੇ ਵਿੱਚ ਤਾਂ ਬਹੁਤ ਰੀਸੈਂਟ ਹੋਇਆ, ਸੁਨਾਮੀ ਤੋਂ ਬਾਅਦ ਵੀ ਜਿਹੜਾ ਕਿ ਕਿੰਨਾ ਦੇਰ ਉਸ ਦਾ ਪ੍ਰਭਾਵ ਰਿਹਾ ਔਰ ਕਿਵੇਂ ਉਹਨੂੰ ਕੰਟੇਨ ਕੀਤਾ। ਸੋ ਗੱਲ ਇਹ ਨਹੀਂ ਹੈ ਕਿ ਉੱਥੇ ਹੀ ਕੋਈ ਐਕਸੀਡੈਂਟ ਹੋਏ ਨਿਊਕਲੀਅਰ ਜਾਂ ਕੋਈ ਦੁਸ਼ਮਣ ਮਿਸਾਈਲ ਮਾਰੇ, ਉਹਦੀਆਂ ਤਾਂ ਵੀ ਪੋਸਿਬਿਲਿਟੀਆਂ ਨੇ, ਲੇਕਿਨ ਆਪਣੇ ਆਪ ਜੇ ਕੋਈ ਨੈਚੁਰਲ ਡਿਜ਼ਾਸਟਰ ਵੀ ਆਉਂਦੀ ਹੈ, ਅਰਥਕੁਏਕ ਹੀ ਆਉਂਦਾ, ਹੁਣ ਅਰਥਕੁਏਕ ਪ੍ਰੋਨ ਉਹ ਸਾਰਾ ਏਰੀਆ ਔਰ ਉਹਦੇ ਨਾਲ ਹੀ ਜਿਹੜਾ ਜੇ ਨਿਊਕਲੀਅਰ ਹਿੱਲ ਜਾਂਦਾ, ਭੁਚਾਲ ਨੇ ਤਾਂ ਕਿੰਨਿਆਂ ਕੁ ਦਾ ਨੁਕਸਾਨ ਕਰਨਾ, ਉਹਨੇ ਉਡਾ ਦੇਣਾ ਸਭ ਨੂੰ।
ਜੀ
ਸੋ ਮੈਂ ਜੇ ਮੇਰਾ ਰਾਏ ਪੁੱਛੀ ਜਾਏ ਤਾਂ ਮੈਂ ਸਮਝਦਾ ਕਿ ਵੀ ਇਹ ਕਹਿਣ ਨੂੰ ਜ਼ਰੂਰ ਨਿਊਕਲੀਅਰ ਹੈ।
ਜੀ
ਅਮਰੀਕਾ ਨੂੰ ਪੁੱਛੋ ਵੀ ਅਮਰੀਕਾ ਇੰਨਾ ਵੱਡਾ ਜਿਹੜਾ ਦੂਜਿਆਂ ਨੂੰ ਰਿਐਕਟਰ ਲਾਉਂਦਾ, ਅਮਰੀਕਾ ਦੀ ਆਪਣੀ ਬਿਜਲੀ ਜਾਂ ਦੂਜੇ ਕਿੰਨੇ ਕੁ ਨਿਊਕਲੀਅਰ ਰਿਐਕਟਰਸ ਤੋਂ ਆਉਂਦੀ ਹੈ? Less than ten percent.
ਜੀ।
ਸੋ ਅਸੀਂ ਸਮਝਦੇ ਹਾਂ ਕਿ Punjab ਦੀ ਬੜੀ ਘੱਟ ਥਾਂ 'ਚ ਜ਼ਿਆਦਾ ਪੋਪੂਲੇਸ਼ਨ ਔਰ ਖਾਸ ਤੌਰ ਤੇ ਦੁਸ਼ਮਣ ਜਿਹੜਾ ਦਿੱਲੀ ਤਖਤ ਦੇ ਉੱਤੇ ਬੈਠਾ, ਸਾਨੂੰ ਨਿਊਕਲੀਅਰ ਰਿਐਕਟਰਸ ਦੀ ਲੋੜ ਨਹੀਂ ਔਰ ਸਾਨੂੰ ਇਸ ਨੂੰ ਅਪੋਜ਼ ਹੀ ਕਰਨਾ ਚਾਹੀਦਾ, ਜਿਵੇਂ ਈਵਨ ਕੈਪਟਨ ਅਮਰਿੰਦਰ ਸਿੰਘ ਨੇ ਵੀ ਕੀਤਾ ਸੀ।
ਜੀ ਡਾਕਟਰ ਸਾਹਿਬ, ਨਾਲ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।